ਹਾਂ ਸਰ, ਅੱਗ ਲੱਗੀ ਸੂਚਨਾ ਮਿਲੀ, ਕਦੋਂ ਸੂਚਨਾ ਮਿਲੀ, ਸਾਰਾ ਵੇਰਵਾ ਦੱਸ ਦਿਓ ਕਿ ਕਿੱਥੇ ਲੱਗੀ ਅੱਗ?
ਸਰ, ਸਾਨੂੰ ਨੌ ਪੰਜਾਹ 'ਤੇ ਕਾਲ ਆਈ ਕਿ ਸੁੱਧਾ ਚੌਂਕ ਦੇ ਨਾਲ ਛੱਤੀ ਗਲੀ ਦੇ ਵਿੱਚ ਅੱਗ ਲੱਗੀ ਹੈ। ਅਸੀਂ ਤੁਰੰਤ ਗੱਡੀ ਕੱਢ ਕੇ ਅੱਗ ਵਾਲੀ ਜਗ੍ਹਾ 'ਤੇ ਆਏ।
ਹੂੰ
ਅੱਗ ਵਾਲੀ ਜਗ੍ਹਾ ਭੀੜੀ ਗਲੀ ਹੈ, ਦੂਸਰੀ ਗੱਡੀ ਕੱਢ ਕੇ ਅੱਗ ਵਾਲੀ ਜਗ੍ਹਾ 'ਤੇ ਆ ਕੇ ਅੱਗ ਦੇ ਪਾਣੀ ਚਲਾ ਕੇ ਅੱਗ ਬੁਝਾ ਦਿੱਤੀ ਗਈ।
ਕਿੰਨੀ ਕੁ ਮੁਸ਼ਕਲ ਆਈ, ਕਿਉਂਕਿ ਤੁਸੀਂ ਕਹਿੰਦੇ ਭੀੜੀਆਂ ਗਲੀਆਂ, ਕਿਉਂਕਿ ਦੇਖਿਆ ਗਿਆ ਤੁਹਾਡੇ ਮੁਲਾਜ਼ਮ ਜਿਹੜੇ ਪਹਿਲੇ ਗੱਡੀ ਲੈ ਕੇ ਆਏ ਸੀ, ਉਹਨਾਂ ਨੇ ਬਾਲਟੀਆਂ ਭਰ ਭਰ ਕੇ ਆਪਣੀ ਕੜੀ ਮੁਸ਼ੱਕਤ ਨਾਲ ਉਹਨੂੰ ਕਾਬੂ ਪਾਇਆ। ਕਿਸ ਤਰ੍ਹਾਂ ਦੇ ਹੋ?
ਸਰ, ਗੱਡੀ ਵੜੂਗੀ ਤਾਂ ਤੁ- ਤੁਹਾਡੇ ਸਾਹਮਣੇ ਹੀ ਆ, ਗੱਡੀ ਦੇ ਅੰਦਰ ਵੜਦੇ ਨਹੀਂ, ਗਲੀਆਂ ਭੀੜੀਆਂ ਆ।
ਹੂੰ ਹੂੰ
ਹੁਣ ਦੂਜੀ ਗੱਡੀ ਲਿਆਂਦੀ ਸੀ, ਉਹਦੇ ਨਾਲ ਪਾਈਪ ਜਿੱਥੋਂ ਤਾਈਂ ਗਿਆ ਉੱਥੋਂ ਤਾਈਂ ਅਸੀਂ ਜਾ ਕੇ ਬੰਦਿਆਂ ਨੇ ਬਹੁਤ ਮਿਹਨਤ ਕੀਤੀ, ਸਾਡੇ ਜਵਾਨਾਂ ਨੇ ਅੱਗ ਬਾਲਟੀਆਂ ਭਰ ਭਰ ਕੇ ਬੁਝਾ ਦਿੱਤੀ।
ਇਹ ਕਿਹਦੀ ਦੁਕਾਨ ਸੀ, ਪਤਾ ਲੱਗਾ ਕੋਈ ਆ ਗਏ ਮਾਲ ਦੁਕਾਨ ਮਾਲਕ ਵਗੈਰਾ ਸਾਰੇ?
ਇਹ ਤਾਂ ਹਾਲੇ ਕੋਈ ਪਤਾ ਨਹੀਂ ਲੱਗਦਾ ਪਿਆ, ਉਹ ਪੁੱਛਦੇ ਆ ਇਹਨਾਂ ਨੂੰ ਕੌਣ ਆ ਮਾਲਕ ਇਹਨਾਂ ਦਾ।
ਹੂੰ
ਤੇ ਦੁਕਾਨ ਬੰਦ ਹੀ ਪਈ ਇਹਨਾਂ ਦੀ ਕਾਫੀ ਚਿਰ।
ਕਿਉਂਕਿ ਅ, ਸੂਤਰਾਂ ਅਨੁਸਾਰ ਕਹਿ ਰਹੇ ਕਿ ਅ, ਪੱਚੀ ਸਾਲ ਤੋਂ ਦੁਕਾਨ ਬੰਦ ਆ।
ਹਾਂਜੀ, ਦੁਕਾਨ ਬੰਦ ਹੀ ਹੈ ਜੀ।
ਕਿਸ ਤਰ੍ਹਾਂ ਦੇ ਦੀਵਾਲੀ ਦੇ ਤਿਉਹਾਰ ਨੇੜੇ ਆ, ਪਟਾਕਿਆਂ ਨਾਲ ਅੱਗ ਲੱਗਣ ਦੇ ਚਾਂਸ ਹੁੰਦੇ ਨੇ, ਕਿਸ ਤਰ੍ਹਾਂ ਦੇ ਦਿਓ ਇਸ ਚੀਜ਼ ਨੂੰ?
ਦੀਵਾਲੀ ਦੇ ਤਿਉਹਾਰ 'ਤੇ ਇਹੀ ਕਹਿੰਦੇ ਜਿਹੜਾ ਆਪਣੇ ਕੋਠਿਆਂ 'ਤੇ, ਛੱਤਾਂ 'ਤੇ, ਘਰਾਂ ਦੇ ਉੱਤੇ ਕੂੜਾ ਕਰਕਟ ਰੱਖਿਆ ਹੈ, ਕੋਈ ਵੀ ਸਕ੍ਰੈਪ ਰੱਖਿਆ ਹੈ, ਤੁਰੰਤ ਉਹਨਾਂ ਨੂੰ ਵੇਚ ਦਿੱਤਾ ਜਾਵੇ ਤਾਂ ਕਿ ਆਪਣੇ ਪਰਿਵਾਰ ਦੀ, ਆਪਣੇ ਘਰ ਦੀ ਜਾਨ ਮਾਲ ਦੀ ਰਾਖੀ ਕਰ ਸਕੇ।
ਕੋਈ ਆਸ ਪੜੋਸ ਨੂੰ ਨੁਕਸਾਨ ਤਾਂ ਨਹੀਂ ਹੋਇਆ ਕਿਸੇ ਦੁਕਾਨਾਂ ਨੂੰ?
ਨਹੀਂ, ਨੁਕਸਾਨ ਤਾਂ ਨਹੀਂ, ਪੁਰਾਣੀ ਬਿਲਡਿੰਗ ਆ, ਹੁਣ ਇਹ ਦੱਸਣਗੇ ਆਲੇ ਦੁਆਲੇ ਵਾਲੇ।
ਕੀ ਨਾਮ ਹੈ ਸਰ ਤੁਹਾਡਾ?
ਨੁਕਸਾਨ। ਮੇਰਾ ਨਾਮ ਨਰੇਸ਼ ਕੁਮਾਰ ਹੈ ਜੀ।
ਹਾਂ ਸਰ, ਅੱਗ ਲੱਗੀ ਸੂਚਨਾ ਮਿਲੀ, ਕਦੋਂ ਸੂਚਨਾ ਮਿਲੀ, ਸਾਰਾ ਵੇਰਵਾ ਦੱਸ ਦਿਓ ਕਿ ਕਿੱਥੇ ਲੱਗੀ ਅੱਗ?
ਸਰ, ਸਾਨੂੰ ਨੌ ਪੰਜਾਹ 'ਤੇ ਕਾਲ ਆਈ ਕਿ ਸੁੱਧਾ ਚੌਂਕ ਦੇ ਨਾਲ ਛੱਤੀ ਗਲੀ ਦੇ ਵਿੱਚ ਅੱਗ ਲੱਗੀ ਹੈ। ਅਸੀਂ ਤੁਰੰਤ ਗੱਡੀ ਕੱਢ ਕੇ ਅੱਗ ਵਾਲੀ ਜਗ੍ਹਾ 'ਤੇ ਆਏ।
ਹੂੰ
ਅੱਗ ਵਾਲੀ ਜਗ੍ਹਾ ਭੀੜੀ ਗਲੀ ਹੈ, ਦੂਸਰੀ ਗੱਡੀ ਕੱਢ ਕੇ ਅੱਗ ਵਾਲੀ ਜਗ੍ਹਾ 'ਤੇ ਆ ਕੇ ਅੱਗ ਦੇ ਪਾਣੀ ਚਲਾ ਕੇ ਅੱਗ ਬੁਝਾ ਦਿੱਤੀ ਗਈ।
ਕਿੰਨੀ ਕੁ ਮੁਸ਼ਕਲ ਆਈ, ਕਿਉਂਕਿ ਤੁਸੀਂ ਕਹਿੰਦੇ ਭੀੜੀਆਂ ਗਲੀਆਂ, ਕਿਉਂਕਿ ਦੇਖਿਆ ਗਿਆ ਤੁਹਾਡੇ ਮੁਲਾਜ਼ਮ ਜਿਹੜੇ ਪਹਿਲੇ ਗੱਡੀ ਲੈ ਕੇ ਆਏ ਸੀ, ਉਹਨਾਂ ਨੇ ਬਾਲਟੀਆਂ ਭਰ ਭਰ ਕੇ ਆਪਣੀ ਕੜੀ ਮੁਸ਼ੱਕਤ ਨਾਲ ਉਹਨੂੰ ਕਾਬੂ ਪਾਇਆ। ਕਿਸ ਤਰ੍ਹਾਂ ਦੇ ਦਿਓ?
ਸਰ, ਗੱਡੀ ਵੜੂਗੀ ਤਾਂ ਤੁ- ਤੁਹਾਡੇ ਸਾਹਮਣੇ ਹੀ ਆ, ਗੱਡੀ ਦੇ ਅੰਦਰ ਵੜਦੇ ਨਹੀਂ, ਗਲੀਆਂ ਭੀੜੀਆਂ ਆ।
ਹੂੰ ਹੂੰ
ਹੁਣ ਦੂਜੀ ਗੱਡੀ ਲਿਆਂਦੀ ਸੀ, ਉਹਦੇ ਨਾਲ ਪਾਈਪ ਜਿੱਥੋਂ ਤਾਈਂ ਗਿਆ ਉੱਥੋਂ ਤਾਈਂ ਅਸੀਂ ਜਾ ਕੇ ਬੰਦਿਆਂ ਨੇ ਬਹੁਤ ਮਿਹਨਤ ਕੀਤੀ, ਸਾਡੇ ਜਵਾਨਾਂ ਨੇ ਅੱਗ ਬਾਲਟੀਆਂ ਭਰ ਭਰ ਕੇ ਬੁਝਾ ਦਿੱਤੀ।
ਇਹ ਕਿਹਦੀ ਦੁਕਾਨ ਸੀ, ਪਤਾ ਲੱਗਾ ਕੋਈ ਆ ਗਏ ਮਾਲ ਦੁਕਾਨ ਮਾਲਕ ਵਗੈਰਾ ਸਾਰੇ?
ਇਹ ਤਾਂ ਹਾਲੇ ਕੋਈ ਪਤਾ ਨਹੀਂ ਲੱਗਦਾ ਪਿਆ, ਉਹ ਪੁੱਛਦੇ ਆ ਇਹਨਾਂ ਨੂੰ ਕੌਣ ਆ ਮਾਲਕ ਇਹਨਾਂ ਦਾ।
ਹੂੰ
ਤੇ ਦੁਕਾਨ ਬੰਦ ਹੀ ਪਈ ਇਹਨਾਂ ਦੀ ਕਾਫੀ ਚਿਰ।
ਕਿਉਂਕਿ ਅ, ਸੂਤਰਾਂ ਅਨੁਸਾਰ ਕਹਿ ਰਹੇ ਕਿ ਅ, ਪੱਚੀ ਸਾਲ ਤੋਂ ਦੁਕਾਨ ਬੰਦ ਆ।
ਹਾਂਜੀ, ਦੁਕਾਨ ਬੰਦ ਹੀ ਹੈ ਜੀ।
ਕਿਸ ਤਰ੍ਹਾਂ ਦੇ ਦੀਵਾਲੀ ਦੇ ਤਿਉਹਾਰ ਨੇੜੇ ਆ, ਪਟਾਕਿਆਂ ਨਾਲ ਅੱਗ ਲੱਗਣ ਦੇ ਚਾਂਸ ਹੁੰਦੇ ਨੇ, ਕਿਸ ਤਰ੍ਹਾਂ ਦੇ ਦਿਓ ਇਸ ਚੀਜ਼ ਨੂੰ?
ਦੀਵਾਲੀ ਦੇ ਤਿਉਹਾਰ 'ਤੇ ਇਹੀ ਕਹਿੰਦੇ ਜਿਹੜਾ ਆਪਣੇ ਕੋਠਿਆਂ 'ਤੇ, ਛੱਤਾਂ 'ਤੇ, ਘਰਾਂ ਦੇ ਉੱਤੇ ਕੂੜਾ ਕਰਕਟ ਰੱਖਿਆ ਹੈ, ਕੋਈ ਵੀ ਸਕ੍ਰੈਪ ਰੱਖਿਆ ਹੈ, ਤੁਰੰਤ ਉਹਨਾਂ ਨੂੰ ਵੇਚ ਦਿੱਤਾ ਜਾਵੇ ਤਾਂ ਕਿ ਆਪਣੇ ਪਰਿਵਾਰ ਦੀ, ਆਪਣੇ ਘਰ ਦੀ ਜਾਨ ਮਾਲ ਦੀ ਰਾਖੀ ਕਰ ਸਕੇ।
ਕੋਈ ਆਸ ਪੜੋਸ ਨੂੰ ਨੁਕਸਾਨ ਤਾਂ ਨਹੀਂ ਹੋਇਆ ਕਿਸੇ ਦੁਕਾਨਾਂ ਨੂੰ?
ਨਹੀਂ, ਨੁਕਸਾਨ ਤਾਂ ਨਹੀਂ, ਪੁਰਾਣੀ ਬਿਲਡਿੰਗ ਆ, ਹੁਣ ਇਹ ਦੱਸਣਗੇ ਆਲੇ ਦੁਆਲੇ ਵਾਲੇ।
ਕੀ ਨਾਮ ਹੈ ਸਰ ਤੁਹਾਡਾ?
ਨੁਕਸਾਨ। ਮੇਰਾ ਨਾਮ ਨਰੇਸ਼ ਕੁਮਾਰ ਹੈ ਜੀ।